ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ ਵੱਡਾ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਇਹਨੂੰ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਜਰਸੀ ਵਹਿੜਾਂ ਵਿਖਾਉਣੀਆਂ ਤੁਹਾਨੂੰ। ਇੱਕ ਤਾਜੀ ਸੂਈ ਸਵਾਈ ਆ, ਦੋ ਆ, ਤਿੰਨ ਗੱਭਣਾ, ਤਿੰਨ ਬਦਾਮੀ ਰੰਗ ਦੀਆਂ, ਇੱਕ ਕਾਲੇ ਰੰਗ ਦੀ ਆ। ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ, ਬਾਕੀ ਪੁੱਛ ਲੈਨੇ ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ। ਨਾਮ ਕੋਮਲਪ੍ਰੀਤ ਸਿੰਘ, ਪਿੰਡ ਘੋਲੀਆ ਕਲਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਨਾ ਫੋਨ ਨੰਬਰ ਦੱਸ
ਸਤੱਤਰ ਇੱਕ ਤਿਹੱਤਰ ਅਠੱਤੀ ਜ਼ੀਰੋ ਗਿਆਰਾਂ, ਸਤੱਤਰ ਇੱਕ ਤਿਹੱਤਰ ਅਠੱਤੀ ਜ਼ੀਰੋ ਗਿਆਰਾਂ।
ਇੱਕ ਵਾਰੀ ਫੇਰ। ਕਿੰਨਵਾਂ ਸੂਆ?
ਇਹ ਬਈ ਦੂਜੇ ਸੂਏ ਸੂਈ ਆ। ਇਹ ਇਹ ਅੱਠ ਕੁ ਵਜੇ ਸੂਈ ਆ ਬਈ, ਤੇ ਆ ਬਸ ਜੇਰ ਹੁਣ ਪੈਣ ਵਾਲੀ ਗਈ, ਮਗਰ ਇਹਦੇ ਵੱਛੀ ਆ ਬਈ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਪੰਦਰਾਂ ਸੋਲਾਂ ਕਿਲੋ ਦੱਸਿਆ ਅਗਲੇ ਨੇ ਪਹਿਲੇ ਸੂਏ, ਤੇ ਇੰਨਾ ਕੁ ਜਾਣੀ ਕਿ ਪਿਆ ਦੂਗੀ।
ਠੀਕ ਹੈ।
ਦੋ ਕੁ ਕਿਲੋ ਆਪਾਂ ਬੌਲਾ ਕੱਢਤਾ ਜੀ,
ਕਿੰਨੇ ਦੀ?
ਇਹ ਹਜ਼ਾਰ ਘੱਟ ਪਿਆ ਦੀ ਬਈ।
ਕੱਢ ਬਾਹਰ ਨੂੰ। ਦੋਸਤੋ, ਉਣੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਵਹਿੜ ਦੇ ਦੇਣੀ ਆ। ਦੂਜੇ ਸੂਏ ਸੂਈ ਐ, ਅੱਠ ਕੁ ਵਜੇ ਸੂਈ ਐ, ਮਗਰ ਇਹਦੇ ਵੱਛੀ ਆ ਤੇ ਜੇਰ ਲਗਭਗ ਪਿਆਰ ਗਈ ਆ। ਚਲੋ ਜੀ, ਇਹਨੇ ਸੱਟਤੀ ਆ। ਮੈਂ ਕਹਿਣ ਲੱਗਾ ਸੀਗਾ ਕਿ ਥੋੜੀ ਜਿਹੀ ਰਹਿੰਦੀ ਇਹਨੇ ਸੱਟ ਦੇਣੀ, ਪਿਆਰ ਗਈ ਤਾਂ ਹੀ ਕਿਹਾ ਸੀ, ਪਰ ਜਦੋਂ ਵਹਿੜ ਤੁਰੀ ਤੇ ਉਹਨੇ ਨਾਲ ਹੀ ਸੱਟਤੀ ਆ। ਬੱਚਾ ਮਗਰ ਵੱਛੀ। ਦੋ ਕੁ ਕਿਲੋ ਬਾਈ ਕਹਿੰਦਾ ਬੌਲਾ ਕੱਢਿਆ, ਪੰਦਰਾਂ ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਜਿਹਦੇ ਪਸੰਦ ਆਊ, ਸੂਈ ਸਵਾਈ ਹੈਗੀ, ਇਹ ਕਿਹੜਾ ਗੱਭਣ। ਗੱਭਣ ਦਾ ਤਾਂ ਚਲੋ ਹੁੰਦਾ ਕਿ ਪਤਾ ਨਹੀਂ ਕਿੰਨਾ ਦੇਊ ਕਿ ਨਾ ਦੇਊ। ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, ਜਿੰਨੇ ਟਾਈਮ ਤੁਹਾਡਾ ਜੀ ਕਰਦਾ ਚੋ ਕੇ ਅਗਲਾ ਤਸੱਲੀ ਕਰਕੇ ਲੈ ਜੇ। ਮਗਰ ਇਹਦੇ ਵੱਛੀ ਆ। ਤੜਕੇ ਵੀ ਅਗਲਾ ਆ ਕੇ ਚੋਲੇ, ਆਥਣੇ ਫੇਰ ਚੋਲੇ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਤੜਕੇ ਫੇਰ ਆ ਜੇ ਤੇ ਅਗਲੇ ਦਿਨ ਸ਼ਾਮ ਨੂੰ ਫੇਰ ਆ ਜੇ। ਚਾਰ ਟਾਈਮ ਚੋ ਕੇ ਲੈ ਜਾਓ ਭਾਵਾਂ। ਉਣੰਜਾ ਹਜ਼ਾਰ ਦੀ ਦੇ ਦੇਣੀ ਆ। ਧਾਰਾਂ ਵੇਖ ਲਓ, ਮੂਹਰਲੇ ਥਣਾਂ ਦੀਆਂ ਧਾਰਾਂ, ਇਹ ਚਵਾਈ ਚੰਗੀ ਆ। ਆ ਮਗਰਲੇ ਥਣਾਂ ਦੀਆਂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਚਾਰਾਂ ਥਣਾਂ ਚੋਂ। ਹਜ਼ਾਰ ਘੱਟ ਪੰਜਾਹ ਦੀ ਦੇ ਦੇਣੀ ਆ, ਉਣੰਜਾ ਹਜ਼ਾਰ ਦੀ, ਮਗਰ ਵੱਛੀ ਆ। ਜੇ ਕੋਈ ਸੂਈ ਸਵਾਈ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਦੇ ਘਰੇ ਆ ਜਾਓ। ਸੂਈ ਸਵਾਈ ਆ, ਮਗਰ ਵੱਛੀ ਆ। ਦੋ ਨੰਬਰ ਵੀਰ।
ਇਹਦੇ ਬਈ ਅੱਠ ਦਿਨ ਪਏ ਆ ਹਜੇ, ਦੂਜੇ ਸੂਏ ਇਹਨੇ ਸੂਣਾ।
ਹੂੰ,
ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਅਗਲੇ ਨੇ ਦੱਸਿਆ ਚੋਇਆ ਗਾ।
ਠੀਕ ਹੈ।
ਇੰਨਾ ਕੁ ਜਾਣੀ ਪਿਆ ਦੂ, ਫੁੱਲ ਵੱਡੀ ਹੈਗੀ, ਰਾਜੀ ਰੂਜੀ ਫੁੱਲ ਆ।
ਕਿੰਨੇ ਦੀ?
ਇਹ ਅੜਤਾਲੀ ਹਜ਼ਾਰ ਦੀ।
ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਅਗਲੇ ਨੇ ਦੋ ਨੰਬਰ ਦਾ ਦੁੱਧ ਦੱਸਿਆ। ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ।
ਬਾਕੀ ਜਿਹੜਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸੇ ਤੇ ਹੀ WhatsApp ਚੱਲਦਾ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਜੇ ਕੋਈ ਭੈਣ ਭਰਾ ਆਉਣ ਤੋਂ ਪਹਿਲਾਂ ਵੀਡੀਓ ਕਾਲ ਤੇ ਪਸ਼ੂ ਵੇਖਣਾ ਚਾਹੁੰਦਾ, ਤੁਸੀਂ ਵੇਖ ਸਕਦੇ ਆ, ਕਿਉਂਕਿ ਤੁਸੀਂ ਪੈਸੇ ਦੇਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਪਹਿਲਾਂ ਅਗਲਾ ਵੀਡੀਓ ਕਾਲ ਤੇ ਆਪਦੇ ਪਸ਼ੂ ਵੇਖ ਲੇ, ਤੇ ਜਦੋਂ ਵੀਡੀਓ ਕਾਲ ਤੇ ਅਗਲੇ ਦੇ ਪਸ਼ੂ ਮਨ ਨੂੰ ਲੱਗ ਜਾਂਦੇ ਆ, ਤਸੱਲੀ ਹੋ ਜਾਂਦੀ ਆ, ਤੇ ਫੇਰ ਤੁਸੀਂ ਇੱਥੇ ਘੋਲ ਕੇ ਆ ਜਾਓ ਵੀਰ ਦੇ ਘਰੇ ਆਪਦੀ ਆ ਕੇ।
ਇਹ ਬਈ ਕੱਢੂ ਬਹੁਤ
ਜੇ ਸੂਇਆ ਸਵਾਇਆ ਲੈਣਾ ਪਸ਼ੂ ਤਾਂ ਚਾਰ ਟਾਈਮ ਭਾਵੇਂ ਚੋ ਕੇ ਲੈ ਜਾਓ, ਜੇ ਗੱਭਣ ਪਸ਼ੂ ਲੈਣਾ ਆਪਦਾ ਚੀਪਾ ਕੱਢਿਓ, ਪਾਸ ਕਰਿਓ ਆਪਦੀ ਤੇ ਤਸੱਲੀ ਕਰਕੇ ਲੈ ਜਾਓ। ਅੜਤਾਲੀ ਹਜ਼ਾਰ ਦੀ। ਤਿੰਨ ਨੰਬਰ ਵੀਰ,
ਇਹ ਬਈ ਪਹਿਲੇ ਸੂਏ ਸੂਣਾ ਜੀ, ਤੇ ਇਹਦੇ ਚਾਰ ਦਿਨ ਪਏ ਆ ਬਈ ਡੇਟ ਮੁਤਾਬਕ ਜੀ।
ਚਾਰ ਦਿਨ।
ਹਾਂਜੀ, ਸੀਲ ਸੂਲ ਇਹ ਵੀ ਫੁੱਲ ਆ ਜੀ, ਨੀਲੇ ਵੱਲ।
ਕਿੰਨੇ ਦੀ?
ਇਹ ਬਈ ਪੰਤਾਲੀ ਹਜ਼ਾਰ।
ਠੀਕ ਹੈ ਦੋਸਤੋ, ਤਿੰਨ ਨੰਬਰ ਵੱਛੀ ਪਹਿਲਣ, ਪਹਿਲਾ ਸੂਆ। ਇਹ ਅੱਜ ਚਾਰ ਦਿਨ ਪਏ ਆ ਵੀਰ ਕਹਿੰਦਾ ਡੇਟ ਮੁਤਾਬਕ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਹੈਗੀ ਇਹ ਵੀ ਜਰਸੀ ਆ, ਪਰ ਰੰਗ ਬਲੈਕ ਜਿਹਾ ਵਿੱਚ ਥੋੜੀ ਜਿਹੀ ਵਾਈਟਨੈਸ ਵੀ ਹੈਗੀ ਆ, ਕਾਲੇ ਰੰਗ ਦੀ ਵੱਛੀ ਆ। ਵਲ ਢਿੱਲਾਂ ਕਾਫੀ ਬਾਕੀ ਆ, ਦਿਨ ਤਿੰਨ ਚਾਰ ਲੈ ਜਾਣੇ ਆ। ਤਿੰਨਾਂ ਚਾਰਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ। ਥਾਣਾ ਵੇਖ ਲਓ ਨੇੜ ਤੋਂ। ਹੁਣ ਤੱਕਰ ਤੁਸੀਂ ਤਿੰਨ ਵਹਿੜਾਂ ਵੇਖ ਲਈਆਂ, ਇੱਕ ਸੂਈ ਸਵਾਈ ਤੇ ਦੋ ਗੱਭਣਾਂ। ਕਿਸੇ ਦੇ ਵੀ ਫੋਟ ਛਾਂਗ ਭੋਰਾ ਵੇਖਣ ਨੂੰ ਵੀ ਹੈ ਨਹੀਂ। ਇਹ ਦੇ ਦੇਣੀ ਕਿੰਨੇ ਦੀ? ਪੰਤਾਲੀ ਦੀ।
ਪੰਤਾਲੀ ਦੀ ਬਈ।
ਇਹ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਤਿੰਨ ਨੰਬਰ ਦੇ ਦੇਣੀ ਆ। ਚਾਰ ਨੰਬਰ,
ਚਾਰ ਨੰਬਰ ਬਈ ਇਹ ਦੂਜੇ ਸੂਏ ਸੂਣਾ ਵਾ, ਤੇ ਜਾਣੀ ਕਿ ਦਸ ਕਿਲੋ ਦੁੱਧ ਪਿਆ ਜੂਗੀ, ਯਾਨੀ ਨਾਰਮਲ ਕੱਦ ਮੰਨਿਆ ਕੋਈ ਬਾਹਲਾ ਵੱਡਾ ਨਹੀਂ ਹਾਂਜੀ, ਵੀਡੀਓ ਕਾਲ ਕਰ।
ਹੂੰ ਦੂਜਾ ਸੂਆ ਆ। ਅਗਲਾ ਵੀਡੀਓ ਕਾਲ ਕਰ ਲੇ। ਬਾਕੀ ਆਪਾਂ ਹਰੇਕ ਵੀਡੀਓ 'ਚ ਕਹੀਦਾ ਭਰਾਵੋ, ਜਿਹੜਾ ਮਾਲਕ ਪਸ਼ੂ ਵਿਖਾਉਂਦਾ ਤੋਰ ਕੇ, ਉਹਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ।
ਆਹ ਫੁੱਲ ਵੀ ਨਹੀਂ ਇਹ ਥੋੜੀ
ਹੁਣ ਇੱਧਰ ਮਾਲਕ ਕੋਲੇ ਖੜਾ, ਇਹਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਓ। ਬਾਕੀ ਆਪੋ ਆਪਣੇ ਫੋਨਾਂ ਤੇ ਤੁਸੀਂ ਵੀਡੀਓ ਕਾਲ ਵੀ ਕਰ ਸਕਦੇ ਆ। ਤਸੱਲੀ ਤੁਸੀਂ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਮੇਰਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਤੁਹਾਨੂੰ ਮੋਟਾ ਮੋਟਾ ਵਿਖਾ ਦੇਈਦਾ। ਉਦੋਂ ਬਾਅਦ 'ਚ ਜਿਹਨੇ ਪੈਸੇ ਲਾਉਣੇ ਆ, ਅਗਲਾ ਆਪਦੀ WhatsApp ਤੇ ਵੀਡੀਓ ਕਾਲ ਕਰੇ, ਉਦੋਂ ਬਾਅਦ 'ਚ ਅਗਲੇ ਦੇ ਘਰੇ ਜਾ ਵੜੇ। ਦਿਨ ਕਿੰਨੇ ਪਏ ਆ?
ਦਿਨ ਬਈ ਪੰਜ ਛੇ ਦਿਨ ਲੈ ਜੂਗੀ।
ਪੰਜ ਛੇ ਦਿਨ ਲੈ ਜੂ। ਦਸ ਕਿਲੋ ਦੁੱਧ ਬਾਈ ਕਹਿੰਦਾ ਦਿੱਤਾ, ਦਸ ਕਿਲੋ ਮੰਨ ਕੇ ਅਗਲਾ ਸੌਦਾ ਕਰ ਲੇ। ਜਰਸੀ ਬਰੀਡ ਦੀ ਇਹ ਵੈੜ ਆ, ਦੂਜਾ ਸੂਆ। ਇਹ ਕਿੰਨੇ ਦੇ ਦੇਣੀ?
ਇਹ ਬਸ ਬਈ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਪੈਂਤੀ ਦੀ। ਲਓ ਜੀ, ਨਿੱਕਾ ਜਿਹਾ ਭਾ, ਪੈਂਤੀ ਹਜ਼ਾਰ ਦੀ ਇਹ ਦੇ ਦੇਣੀ ਹੈ। ਚਾਰ ਵਹਿੜਾਂ, ਕਿਸੇ ਦੇ ਵੀ ਫੋਟ ਛਾਂਗ ਵੇਖਣ ਨੂੰ ਵੀ ਹੈ ਨਹੀਂ। ਇੱਕ ਸੂਈ ਸਵਾਈ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਤਿੰਨੇ ਵਹਿੜਾਂ ਗੱਭਣਾਂ। ਸੂਈ ਸਵਾਈ ਦੇ ਮਗਰ ਵੱਛੀ ਆ, ਜੇਰੋ ਦੀ ਆ ਪਈ। ਫੋਨ ਨੰਬਰ ਸਕਰੀਨ ਤੇ। ਪਿੰਡ ਘੋਲੀ ਆ ਵੱਡਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋ ਘੋਲੀ ਆ, ਵੱਡਾ ਤੇ ਛੋਟਾ। ਵੱਡੇ ਘੋਲੀਏ ਨੂੰ ਤਹਿਸੀਲ ਪੈਂਦੀ ਆ ਬਾਘਾ ਪੁਰਾਣਾ, ਛੋਟੇ ਨੂੰ ਪੈਂਦੀ ਆ ਨਿਹਾਲ ਸਿੰਘ ਵਾਲਾ। ਤੇ ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਵਿਖਾਉਣੇ ਸੀ ਤੁਹਾਨੂੰ, ਐ ਸਾਰੀ ਜਾਣਕਾਰੀ ਲੈ ਕੇ ਦੇ ਦਿੱਤੀ ਆ। ਭਾਅ ਛੋਟੇ ਛੋਟੇ ਹੀ ਆ, ਆ ਪੈਂਤੀ ਦੀ ਆ, ਪੰਤਾਲੀ ਦੀ, ਉਹ ਅਠਤਾਲੀ ਦੀ, ਉਹ ਉਣੰਜਾ ਦੀ, ਤਿੰਨੇ ਭਾਅ ਪੰਜਾਹ ਤੋਂ ਥੱਲੇ ਥੱਲੇ ਹੀ ਆ ਚਾਰੇ ਭਾਅ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।